ਸਭ ਤੋਂ ਭੈੜੀ, ਸਭ ਤੋਂ ਘਟੀਆ ਸਰਕਾਰ ਜਿਹੜੀ ਉਹ ਭਗਵੰਤ ਮਾਨ ਦੀ ਨਿਕਲੀ ਏ। ਜੇ ਕਿਤੇ ਅੱਜ ਪਿੰਡਾਂ ਵਿੱਚ ਚਲੇ ਜਾਣ, ਆਪਣੀ ਸਿਕਿਉਰਿਟੀ ਤੋਂ ਬਗੈਰ ਲੋਕ ਡਲੇ ਮਾਰ ਮਾਰ ਕੇ ਇਹਨਾਂ ਨੂੰ ਬੇਹੋਸ਼ ਕਰ ਦੇਣਗੇ, ਪਿੰਡਾਂ 'ਚ ਵੜਨ ਨਹੀਂ ਦਿੰਦੇ। ਅੱਜ ਟੁਰ ਜਾਣ ਬਿਨਾਂ ਸਿਕਿਉਰਿਟੀ ਆਪਣੀ ਤੋਂ, ਇਹਨੂੰ ਹੈ ਗੇੜਾ ਪਿੰਡ ਦੇ ਵਿੱਚ ਦੀ ਲਾ ਕੇ ਵਿਖਾ ਦੇ, ਜੇ ਲੋਕ ਇਹਨਾਂ ਦੇ ਲੀੜੇ ਨਾ ਪਾੜਦਾ ਜਿਵੇਂ ਭਾਜਪਾ ਵਾਲਿਆਂ ਦੇ ਪਾੜੇ ਸੀ। ਜਿਵੇਂ ਆਪਾਂ ਕਹਿੰਦੇ ਨੇ ਕਹਾਵਤ ਹੈ ਪੰਜਾਬੀ ਦੀ, ਆਪੇ ਫਾਥੜੀਏ ਨਹੀਂ ਤੈਨੂੰ ਕੌਣ ਛਡਾਵੇ। ਹੁਣ ਇਹਨੂੰ ਛਡਾਉਣ ਵਾਲਾ ਲੱਭ ਨਹੀਂ ਰਿਹਾ ਕੋਈ ਵੀ, ਨਾ ਕਿਸੇ ਨੇ ਛਡਾਉਣਾ ਹੀ ਹੈ ਭਗਵੰਤ ਮਾਨ ਨੂੰ। ਪਰ ਜੋ ਕਰਾਇਆ ਕਰਾਇਆ ਕੇਂਦਰ ਸਰਕਾਰ ਨੇ ਆ, ਇਹਨੂੰ ਮੋਹਰਾ ਬਣਾ ਕੇ। ਤੇ ਕਿੱਧਰ ਗਿਆ ਭਗਵੰਤ, ਜਿਹੜਾ ਮਾਵਾਂ ਦੇ ਨਾਲ ਜਾ ਕੇ ਗੋਡਿਆਂ ਤੇ ਬਹਿ ਕੇ, ਚੁੱਲ੍ਹਿਆਂ ਦੇ ਨਾਲ ਬਹਿ ਕੇ ਉਹਨਾਂ ਨੂੰ ਜੱਫੀਆਂ ਪਾਉਂਦਾ ਹੁੰਦਾ ਸੀ ਵੀ ਮੇਰੀ ਮਾਂ ਆ। ਇਹਨੂੰ ਕੋਈ ਮਾਂ ਨਹੀਂ ਦਿਸੀ ਉਦਣ, ਕੋਈ ਇਹਨੂੰ ਪਿਓ ਨਹੀਂ ਆਪਣਾ ਦਿਸਿਆ, ਜਿਹੜੇ ਬਜ਼ੁਰਗਾਂ ਤੋਂ ਵੱਡੇ ਇਹਦੇ ਤੋਂ ਜਿਹੜੇ ਤੁਰ ਕੇ ਰਾਤ ਨੂੰ ਪਤਾ ਨਹੀਂ ਕਿਵੇਂ ਆਪਣੇ ਟਿਕਾਣਿਆਂ ਤੇ ਪਹੁੰਚੇ ਨੇ। ਇਹ ਕਹਾਣੀਆਂ ਵੀ ਪਾਉਂਦਾ ਹੁੰਦਾ ਸੀ ਮਗਦਾ ਰਹੀ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਉਹ ਕਿੱਧਰ ਗਏ ਕੰਮੀ, ਕਿੱਧਰ ਗਏ ਕਿਸਾਨ? ਸਾਥੀਆਂ ਦੇ ਨਾਲ ਮਿਲ ਜੁਲ ਕੇ ਉੱਥੇ ਸਮਾਨ ਇਕੱਠਾ ਕੀਤਾ, ਚਾਹ ਦਾ ਕੀਤਾ, ਰੋਟੀ ਦਾ ਕੀਤਾ, ਘਰ ਬਣਾਏ ਰਹਿਣ ਵਾਸਤੇ, ਵੀ ਆਪਣੀਆਂ ਮੰਗਾਂ ਦੇ ਖਾਤਰ ਹੀ ਲੜਾਈ ਲੜ ਰਹੇ ਹਾਂ, ਸਾਡੇ ਕੋਲ ਰਾਸ਼ਨ ਚਾਹੀਦਾ। ਸਾਰੇ ਦਾ ਸਾਰਾ ਰੋਲ ਕੇ ਰੱਖਤਾ ਹੈ ਸਰਕਾਰ ਨੇ, ਰੋਲ ਕੇ। ਸਾਰੀ ਦੀ ਸਾਰੀ ਟੋਟਲ ਜਿਵੇਂ ਨੱਬੇ, ਬਾਨਵੇਂ, ਚੁਰਾਨਵੇਂ ਜੋ ਵੀ ਕਹੇ, ਸਾਰੇ ਇੱਕੋ ਗੱਲ ਕਰਦੇ, ਕਿਸਾਨ ਦੇ ਪੁੱਤ ਆ ਇਹ। ਪਰ ਕਿਸਾਨ ਦੇ ਪੁੱਤ ਨੇ ਕਿਸਾਨ ਦਾ ਹੀ ਗਲ ਘੁੱਟਿਆ ਜਾ ਕੇ ਟਕਾ ਕੇ।
ਸੋ ਸਾਡੇ ਨਾਲ ਕਿਸਾਨ ਆਗੂ ਬੂਟਾ ਸਿੰਘ ਸਾਦੀਪੁਰ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਪੰਜਾਬ ਸਰਕਾਰ ਵੱਲੋਂ ਜੋ ਐਕਸ਼ਨ ਕੀਤਾ ਗਿਆ, ਪੁਲਿਸ ਫੋਰਸਾਂ ਵੱਡੀ ਗਿਣਤੀ ਸੰਭੂ ਤੇ ਖਨੌਰੀ ਪਹੁੰਚਦੀਆਂ ਨੇ, ਕਿਸਾਨਾਂ ਦਾ ਮਿਹਨਤ ਨਾਲ ਪੈਸਾ ਪੈਸਾ ਜੋੜ ਕੇ ਬਣਾਇਆ ਵਾ ਸਮਾਨ ਚਕਰਾ ਚੂਰ ਕਰ ਦਿੱਤਾ ਜਾਂਦਾ ਜੀ, ਅੰਦੋਲਨ ਖੇਰੂ ਖੇਰੂ ਕਰ ਦਿੱਤਾ ਜਾਂਦਾ।
ਸਿੰਘ ਸਾਹਿਬ, ਅੱਜ ਤੱਕ ਪਿਛਲੇ ਇਤਿਹਾਸ ਦੇ ਵਿੱਚ ਕਿਤੋਂ ਵੀ ਇਹ ਗੱਲ ਵੇਖਣ ਨੂੰ ਨਹੀਂ ਮਿਲਦੀ, ਸੁਣਨ ਨੂੰ ਨਹੀਂ ਮਿਲਦੀ ਵੀ ਕਿਸੇ ਸਰਕਾਰ ਨੇ ਕਿਸਾਨਾਂ ਜਾਂ ਮਜ਼ਦੂਰਾਂ ਦਾ ਧਰਨਾ ਲੱਗਾ ਹੋਵੇ ਤੇ ਇਸ ਤਰ੍ਹਾਂ ਨੂੰ ਖਦੇੜਿਆ ਹੋਵੇ। ਤੇ ਇਹ ਤਾਂ ਕਹਿ ਹੀ ਇਹ ਗੱਲ ਰਹੇ ਕਿ ਅਸੀਂ ਤੇ ਕਿਸਾਨ ਦੇ ਪੁੱਤ ਆ। ਸਾਰੀ ਦੀ ਸਾਰੀ ਟੋਟਲ ਜਿਵੇਂ ਨੱਬੇ, ਬਾਨਵੇਂ, ਚੁਰਾਨਵੇਂ ਜੋ ਵੀ ਕਹੇ, ਸਾਰੇ ਇੱਕੋ ਗੱਲ ਕਰਦੇ, ਕਿਸਾਨ ਦੇ ਪੁੱਤ ਆ ਇਹ। ਪਰ ਕਿਸਾਨ ਦੇ ਪੁੱਤ ਨੇ ਕਿਸਾਨ ਦਾ ਹੀ ਗਲ ਘੁੱਟਿਆ ਜਾ ਕੇ ਟਕਾ ਕੇ। ਇਹ ਸਾਰਿਆਂ ਨੂੰ ਪਤਾ ਕਿ ਕਿਸਾਨ ਦੇ ਕੋਲ ਕਿੰਨੀ ਕੁ ਆਮਦਨ ਆ। ਕਿਸਾਨ ਕਰਜ਼ਿਆਂ 'ਚ ਇੰਨਾ ਦਬ ਗਿਆ ਕਿ ਖੁਦਕਸ਼ੀਆਂ ਕਰ ਰਿਹਾ। ਉਸ ਕਿਸਾਨ ਨੇ ਕਿਵੇਂ ਆਪਣਾ ਸਾਥੀਆਂ ਦੇ ਨਾਲ ਮਿਲ ਜੁਲ ਕੇ ਉੱਥੇ ਸਮਾਨ ਇਕੱਠਾ ਕੀਤਾ, ਚਾਹ ਦਾ ਕੀਤਾ, ਰੋਟੀ ਦਾ ਕੀਤਾ, ਘਰ ਬਣਾਏ ਰਹਿਣ ਵਾਸਤੇ, ਵੀ ਆਪਣੀਆਂ ਮੰਗਾਂ ਦੇ ਖਾਤਰ ਹੀ ਲੜਾਈ ਲੜ ਰਹੇ ਹਾਂ, ਸਾਡੇ ਕੋਲ ਰਾਸ਼ਨ ਚਾਹੀਦਾ। ਸਾਰੇ ਦਾ ਸਾਰਾ ਰੋਲ ਕੇ ਰੱਖਤਾ ਹੈ ਸਰਕਾਰ ਨੇ, ਰੋਲ ਕੇ। ਸਭ ਤੋਂ ਮਾੜੀ, ਸਭ ਤੋਂ ਭੈੜੀ, ਸਭ ਤੋਂ ਘਟੀਆ ਸਰਕਾਰ ਜਿਹੜੀ ਉਹ ਭਗਵੰਤ ਮਾਨ ਦੀ ਨਿਕਲੀ ਏ, ਜਿਹਨੂੰ ਲੋਕਾਂ ਨੇ ਸਭ ਤੋਂ ਵੱਧ ਸਭ ਤੋਂ ਵੱਧ ਸਪੋਰਟ ਕਰਕੇ ਔਰ ਆਪਣੀਆਂ ਆਸਾਂ ਜਿਹੜੀਆਂ ਹਨ, ਆਸਾਂ ਲੈ ਕੇ ਆਏ ਕਿ ਸਾਡੀਆਂ ਆਸਾਂ ਪੂਰੀਆਂ ਕਰੂਗੀ, ਇਹ ਖਰੇ ਉਤਰਨਗੇ। ਇਹ ਕਹਿੰਦਾ ਹੁੰਦਾ ਸੀ, ਇਹ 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 ਕਹਾਣੀਆਂ ਵੀ ਪਾਉਂਦਾ ਹੁੰਦਾ ਸੀ, ਮਗਦਾ ਰਹੀ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਉਹ ਕਿੱਧਰ ਗਏ ਕੰਮੀ, ਕਿੱਧਰ ਗਏ ਕਿਸਾਨ, ਕਿੱਧਰ ਗਏ ਉਹ ਲੋਕ ਜਿਨ੍ਹਾਂ ਨੂੰ ਇਹ ਗੱਲਾਂ ਕਰ ਕਰ ਸੁਣਾਉਂਦਾ ਹੁੰਦਾ ਸੀ? ਅੱਜ ਲੋਕ ਇਹਨਾਂ ਨੂੰ ਜੇ ਕਿਤੇ ਅੱਜ ਪਿੰਡਾਂ ਵਿੱਚ ਚਲੇ ਜਾਣ, ਆਪਣੀ ਸਿਕਿਉਰਿਟੀ ਤੋਂ ਬਗੈਰ ਲੋਕ ਡਲੇ ਮਾਰ ਮਾਰ ਕੇ ਇਹਨਾਂ ਨੂੰ ਬੇਹੋਸ਼ ਕਰ ਦੇਣਗੇ, ਪਿੰਡਾਂ 'ਚ ਵੜਨ ਨਹੀਂ ਦਿੰਦੇ। ਇਹ ਹਾਲਾਤ ਹੋ ਗਈ ਇਹਨਾਂ ਦੀ। ਅੱਜ ਟੁਰ ਜਾਣ ਬਿਨਾਂ ਸਿਕਿਉਰਿਟੀ ਆਪਣੀ ਤੋਂ, ਇਹਨੂੰ ਹੈ ਗੇੜਾ ਪਿੰਡ ਦੇ ਵਿੱਚ ਦੀ ਲਾ ਕੇ ਵਿਖਾ ਦੇ, ਜੇ ਲੋਕ ਇਹਨਾਂ ਦੇ ਲੀੜੇ ਨਾ ਪਾੜਦਾ ਜਿਵੇਂ ਭਾਜਪਾ ਵਾਲਿਆਂ ਦੇ ਪਾੜੇ ਸੀ ਤੇ ਨੰਗੇ ਕਰਕੇ ਘਰਾਂ ਨਾ ਤੋਰਨ ਤੇ ਮੇਰਾ ਨਾਂ ਬਦਲ ਦਿਆ ਜੇ। ਇਹ ਹਾਲਾਤ ਭਗਵੰਤ ਮਾਨ ਨੇ ਆਪ ਕਰ ਲਏ ਆਪ। ਜਿਵੇਂ ਆਪਾਂ ਕਹਿੰਦੇ ਨੇ ਕਹਾਵਤ ਹੈ ਪੰਜਾਬੀ ਦੀ, ਆਪੇ ਫਾਥੜੀਏ ਨਹੀਂ ਤੈਨੂੰ ਕੌਣ ਛਡਾਵੇ। ਹੁਣ ਇਹਨੂੰ ਛਡਾਉਣ ਵਾਲਾ ਲੱਭ ਨਹੀਂ ਰਿਹਾ ਕੋਈ ਵੀ, ਨਾ ਕਿਸੇ ਨੇ ਛਡਾਉਣਾ ਹੀ ਹੈ ਭਗਵੰਤ ਮਾਨ ਨੂੰ। ਜਦੋਂ ਸਿਰ ਤੇ ਪੈਂਦੀ ਨਾ, ਉਦੋਂ ਅਹਿਮਦ ਸ਼ਾਹ ਨੇ ਨਹੀਂ ਆਉਣਾ, ਉਹਦਾ ਉਦੋਂ ਅਲੱਗ ਹੋਣਾ ਉਹਨਾਂ ਨੇ। ਪਰ ਜੋ ਕਰਾਇਆ ਕਰਾਇਆ ਕੇਂਦਰ ਸਰਕਾਰ ਨੇ ਆ, ਇਹਨੂੰ ਮੋਹਰਾ ਬਣਾ ਕੇ। ਇੱਕ ਦਿਨ ਦੇ ਵਿੱਚ ਤੁਸੀਂ ਮੈਨੂੰ ਦੱਸੋ, ਉੱਨੀ ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਕੇਂਦਰ ਨੇ ਮੀਟਿੰਗ ਸੱਦੀ, ਕੇਂਦਰ ਦੇ ਮੰਤਰੀ ਵਿੱਚ ਨੇ, ਇਹਨਾਂ ਦੇ ਵੀ ਵਿੱਚ ਨੇ, ਫੋਰਸਾਂ ਬਾਰਡਰਾਂ ਤੇ ਲੱਗਣ ਲੱਗੀਆਂ। ਅੰਦਰ ਜਿਵੇਂ ਉਹ ਦੱਸਦੇ ਨੇ ਕਿਸਾਨ ਆਗੂ ਵੀ ਅੰਦਰ ਗੱਲ ਵੀ ਹੋਈ ਹੈ ਵੀ ਤੁਸੀਂ ਫੋਰਸਾਂ ਵਧਾਤੀਆਂ, ਕਾਰਨ ਕੀ ਉਹਦਾ? ਕਹਿੰਦੇ ਕੋਈ ਗੱਲ ਨਹੀਂ, ਮੰਤਰੀ ਕਹਿ ਰਹੇ ਨੇ ਕੋਈ ਗੱਲ ਨਹੀਂ, ਸਾਨੂੰ ਤਾਂ ਪਤਾ ਨਹੀਂ, ਉਹ ਤਾਂ ਜੇ ਉਹ ਗੋਲਮੋਲ ਗੱਲ ਕਰ ਗਈ। ਤੇ ਜਦੋਂ ਆਪਣੇ ਆਗੂ ਮੀਟਿੰਗ ਤੋਂ ਬਾਹਰ ਨਿਕਲਦੇ ਨੇ, ਪੰਜਾਬ 'ਚ ਦਾਖਲ ਹੁੰਦੇ ਨੇ ਚੰਡੀਗੜ੍ਹ ਤੋਂ ਆ ਕੇ, ਨਾਲ ਦੀ ਨਾਲ ਉਹ ਅਰੈਸਟ ਕਰ ਲਏ ਜਾਂਦੇ ਨੇ। ਤੇ ਰਾਤ ਨੂੰ ਫਿਰ ਉਹ ਹਾਲਾਤ ਕੀਤੇ ਇਹਨਾਂ ਨੇ ਆਪਣੀ ਅਫਸਰਸ਼ਾਹੀ ਦੇ ਰਾਹੀਂ, ਜਿਹੜੀ ਇਹਨਾਂ ਨੇ ਸ਼ਕਤੀ ਵਿਖਾਈ ਉਦਣ ਬਹੁਤ ਘਟੀਆ, ਜਿਵੇਂ ਦੁਸ਼ਮਣ ਨਾਲ ਲੜਾਈ ਲੜਦੇ ਹੁੰਦੇ ਉਦਣ ਇਹਨਾਂ ਨੇ ਹਾਲਾਤ ਕੀਤੇ ਨੇ। ਅੱਸੀ ਅੱਸੀ ਸਾਲ ਦੇ ਬਜ਼ੁਰਗ, ਅੱਸੀ ਅੱਸੀ ਸਾਲ ਦੀਆਂ ਮਾਤਾਵਾਂ, ਅਸੀਂ ਸਿਰ ਤੇ ਕੱਪੜੇ ਧਰ ਕੇ ਵੇਖੀ ਉਹ ਟੁਰੇ ਫਿਰਦੇ, ਉੱਥੇ ਉਹਨਾਂ ਨੂੰ ਰਸਤਾ ਨਹੀਂ ਲੱਭਦਾ, ਜਾਈਏ ਕਿੱਧਰ ਨੂੰ। ਤੇ ਕਿੱਧਰ ਗਿਆ ਭਗਵੰਤ, ਜਿਹੜਾ ਮਾਵਾਂ ਦੇ ਨਾਲ ਜਾ ਕੇ ਗੋਡਿਆਂ ਤੇ ਬਹਿ ਕੇ, ਚੁੱਲ੍ਹਿਆਂ ਦੇ ਨਾਲ ਬਹਿ ਕੇ ਉਹਨਾਂ ਨੂੰ ਜੱਫੀਆਂ ਪਾਉਂਦਾ ਹੁੰਦਾ ਸੀ ਵੀ ਮੇਰੀ ਮਾਂ ਆ। ਇਹਨੂੰ ਕੋਈ ਮਾਂ ਨਹੀਂ ਦਿਸੀ ਉਦਣ, ਕੋਈ ਇਹਨੂੰ ਪਿਓ ਨਹੀਂ ਆਪਣਾ ਦਿਸਿਆ, ਜਿਹੜੇ ਬਜ਼ੁਰਗਾਂ ਤੋਂ ਵੱਡੇ ਇਹਦੇ ਤੋਂ ਜਿਹੜੇ ਤੁਰ ਕੇ ਰਾਤ ਨੂੰ ਪਤਾ ਨਹੀਂ ਕਿਵੇਂ ਆਪਣੇ ਟਿਕਾਣਿਆਂ ਤੇ ਪਹੁੰਚੇ ਨੇ। ਇਹਨਾਂ ਗੱਲਾਂ ਦਾ ਭਗਵੰਤ ਮਾਨ ਨੂੰ ਖਮਿਆਜਾ ਭੁਗਤਣਾ ਪਊਗਾ। ਆਉਣ ਵਾਲੀ ਸਤਾਈ ਤਰੀਕ ਨੂੰ ਲੋਕ ਇਹਨੂੰ ਪੁੱਛਣਗੇ ਵੀ ਭਗਵੰਤ ਮਾਨ ਹੁਣ ਦੱਸ ਕਿੱਧਰ ਤੇਰੀ ਉਹ ਤਾਕਤ ਹੈ ਜਿਹੜੀ, ਜੇ ਇਹਨੂੰ ਭੱਜਿਆ ਰਾਹ ਲੱਭ ਗਿਆ ਤਾਂ ਕਹਦੇ।
ਪਰ ਇਹ ਤਾਂ ਆਪਣੀ ਉਹ ਪਿੱਠ ਥਾਪੜ ਰਹੇ ਨੇ ਜੀ, ਕਹਿੰਦੇ ਪੰਜਾਬ ਤਰੱਕੀ ਦੀ ਰਾਹ ਤੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਯਤਨ ਕੀਤੇ ਜਾ ਰਹੇ ਨੇ, ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਵਾ ਜੀ, ਆਪਣੀ ਪਿੱਠ ਥਾਪੜ ਰਹੇ ਨੇ। ਤਾਂ
ਉਹ ਰੰਗਲਾ ਤਾਂ ਬਣ ਜੂਗਾ, ਦੋ ਘੰਟੇ ਰੰਗ ਲਾਇਓ, ਸਪਰੇਅ ਕਰ ਦਿਓ, ਰੰਗਲਾ ਹੋ ਗਿਆ। ਹੋਰ ਰੰਗਲਾ ਨਹੀਂ, ਕੰਮ ਕਾਰ ਨਾਲ ਨਹੀਂ ਹੋ ਸਕਦਾ। ਕਿਹੜਾ ਕੰਮ ਇਹ ਕਰ ਰਹੇ ਨੇ? ਇਹਨਾਂ ਨੇ ਜਿਹੜਾ ਅਗਲੇ ਦਿਨ ਬਜਟ ਕੀਤਾ, ਬਜਟ ਪੇਸ਼ ਕੀਤਾ, ਪੰਜ ਪੰਜ ਕਰੋੜ ਇਹਨਾਂ ਨੇ ਕਿਹਾ ਵੀ ਅਸੀਂ ਹਲਕਿਆਂ ਨੂੰ ਦੇਵਾਂਗੇ। ਇਹ ਦੇਣਗੇ ਪੰਜ ਪੰਜ ਕਰੋੜ? ਤੁਸੀਂ ਉਮੀਦ ਕਰਦੇ ਹੋ? ਸਾਨੂੰ ਨਹੀਂ ਉਮੀਦ ਇੱਕ ਰੁਪਈਆ ਵੀ ਕਿਹਨੂੰ। ਅਜੇ ਤੱਕ ਤਿੰਨ ਸਾਲ ਹੋ ਗਏ, ਤਿੰਨਾਂ ਸਾਲਾਂ 'ਚ ਇੱਕ ਰੁਪਈਆ ਨਹੀਂ ਗਿਆ ਕਿਸੇ ਕੋਲ। ਪਿਛਲੀ ਸਰਕਾਰ ਦੇ ਜਿਹੜੇ ਪੈਸੇ ਪਏ ਸੀ ਪੰਚਾਇਤਾਂ ਦੇ ਕੋਲ, ਇਹਨਾਂ ਨੇ ਨਾਲ ਦੀ ਨਾਲ ਉਹ ਸਾਰੇ ਵਾਪਸ ਕਰਾ ਲਏ ਸੀ।
ਉਹ ਵੀ ਨਹੀਂ ਅਜੇ ਤੱਕ ਉਹਨਾਂ ਨੂੰ ਮੋੜੇ। ਇਹਨਾਂ ਨੇ ਦੇਣਾ ਕਿਸੇ ਨੂੰ ਕੀ ਹੈ? ਰੰਗਲਾ ਪੰਜਾਬ ਤਾਂ ਪੈਸੇ ਨਾਲ ਹੀ ਬਣੂਗਾ ਨਾ। ਦੋ ਗੱਲਾਂ ਹੁੰਦੀਆਂ ਨੇ, ਤੁਹਾਡੀ ਸੋਚ ਵਧੀਆ ਹੋਵੇ, ਸੋਚ ਵਧੀਆ ਹੋਵੇ ਤੇ ਤੁਹਾਡੇ ਕੋਲ ਪੈਸਾ ਉਹ ਅੱਗੇ ਲੈ ਜਾਊਗਾ ਤੁਹਾਨੂੰ। ਜੇ ਤੁਹਾਡੀ ਸੋਚ ਹੀ ਹੈ ਨਹੀਂ ਗੀ, ਸੋਚ ਹੀ ਮਾੜੀ ਹੈ, ਸੋਚ ਹੀ ਹੈ ਵੀ ਚਾਰ ਵਜੇ ਪੈਗ ਲਾਣਾ ਆਪਾਂ ਜਾ ਕੇ, ਜਿਵੇਂ ਲੋਕ ਕਹਿੰਦੇ ਨੇ, ਹਣ ਵੇਖਿਆ ਨਾ ਸਾਨੂੰ ਪਾ ਕੇ ਦਿੱਤਾ। ਸੁਣੀਆਂ ਗੱਲਾਂ ਜਿਹੜੀਆਂ ਨੇ ਵੀ ਇਹ ਚਾਰ ਵਜੇ ਪੈਗ ਲਾ ਲੈਂਦੇ ਨੇ। ਸਾਨੂੰ ਉਸ ਦਿਨ ਦਾ ਸ਼ੱਕ ਜ਼ਰੂਰ ਹੋਇਆ ਤਿੰਨ ਤਰੀਕ ਨੂੰ ਜਦੋਂ ਮੀਟਿੰਗ 'ਚ ਬੈਠੇ ਸੀਗੇ, ਜਦੋਂ ਇੱਕੋ ਦਮ ਭੱਜਦਾ ਉੱਥੋਂ ਇਹ, ਸਾਨੂੰ ਉਦੋਂ ਜ਼ਰੂਰ ਸ਼ੱਕ ਹੋਇਆ ਵੀ ਸ਼ਾਇਦ ਹੋ ਸਕਦਾ ਕਿਤੇ ਤੋਟ ਆ ਗਈ ਹੋਵੇ ਤਾਂ ਲੜ ਪਿਆ ਹੋਵੇ। ਅਸੀਂ ਵੀ ਕਾਹਲੀ ਕਰਕੇ ਅਸੀਂ ਵੀ ਸਾਇੰਸ ਕਹਿੰਦੇ ਵੀ ਜਦ ਦਸ ਅੱਧਾ ਘੰਟਾ ਤੂੰ ਡਾਕਟਰ ਨੂੰ ਵਿਖਾ, ਡਾਕਟਰ ਦਾ ਤਾਂ ਬਹਾਨਾ ਸੀ, ਡਾਕਟਰ ਦਾ ਬਹਾਨਾ ਸੀ, ਪੈਗ ਲਾਣਾ ਸੀ। ਹਾਂ, ਡਾਕਟਰ ਦਾ ਬਹਾਨਾ ਥਾ, ਆਪ ਜੀ ਨੇ ਪੈਗ ਲਗਾਨਾ ਥਾ, ਬਸ ਗੱਲ ਹੀ ਨਹੀਂ ਸੀ, ਹੋਰ ਕੁਝ ਨਹੀਂ ਸੀ ਹੈਗਾ। ਠੀਕ ਹੈ, ਉਹਦੇ ਕਰਕੇ ਸਾਨੂੰ ਛੱਡ ਕੇ ਭੱਜ ਗਏ ਵਿੱਚ ਹੀ। ਯਾਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਇਹ ਵੀ ਗੱਲ ਹੋਈ ਹੈ ਕਿ ਕੋਈ ਮੁੱਖ ਮੰਤਰੀ ਮੀਟਿੰਗ ਬੁਲਾਵੇ ਤੇ ਆਪ ਹੀ ਛੱਡ ਕੇ ਭੱਜ ਜੇ, ਆਪਣੇ ਘਰੇ ਬੁਲਾ ਕੇ, ਐਵੇਂ ਵੀ ਕਦੀ ਹੋ ਜਾਂਦਾ? ਹਾਂ, ਜਿਹੜੇ ਲੋਕਾਂ ਨੂੰ ਤੁਸੀਂ ਬੁਲਾਇਆ ਹੈ ਉਹਨਾਂ ਦੀ ਤਸੱਲੀ ਨਹੀਂ ਹੋ ਰਹੀ, ਉਹ ਇਹ ਗੱਲ ਕਹਿ ਕੇ ਜਾ ਸਕਦੇ ਨਹੀਂ ਬਿਨਾਂ ਵੀ ਸਾਡੀ ਤਸੱਲੀ ਨਹੀਂ ਹੁੰਦੀ, ਤੁਸੀਂ ਸਾਡੀ ਗੱਲਾਂ ਨਹੀਂ ਸੁਣਦੇ ਚੱਜ ਨਾਲ, ਅਸੀਂ ਆ ਜਾਂਦੇ ਹਾਂ, ਅਸੀਂ ਬਾਈਕਾਟ ਕਰ ਰਹੇ ਹਾਂ, ਹਨਾ। ਉਹ ਬਾਈਕਾਟ ਕਰ ਸਕਦੇ ਨੇ। ਉਹ ਜੇ ਮੁੱਖ ਮੰਤਰੀ ਉਹ ਬਾਈਕਾਟ ਕਰਕੇ ਟੁਰ ਜੇ ਤੇ ਲੋਕ ਫੜਨਗੇ ਕਿਹਨੂੰ ਫਿਰ, ਕਿਹਨੂੰ ਕਹਿਣਗੇ ਸਾਡੀਆਂ ਮੰਗਾਂ ਪੂਰੀਆਂ ਕਰੋ? ਇਸ ਕਰਕੇ ਮੈਨੂੰ ਐਂ ਲੱਗਦਾ ਵੀ ਜਿਵੇਂ ਕਹਿੰਦੇ ਨੇ ਭਾਂਡਾ ਛੋਟਾ ਦਾਣੇ ਜ਼ਿਆਦੇ ਪੈ ਗਏ, ਉਹ ਉਛਲ ਉਛਲ ਪੈਣ ਡਿਆ ਨੇ, ਹੋਰ ਕੱਖ ਵੀ ਨਹੀਂ ਹੈਗਾ, ਲੈਣ ਦੇਣ ਨੂੰ ਕੱਖ ਨਹੀਂ। ਗੱਲਾਂ ਦੇ ਕੜਾਹ ਜਿੰਨੇ ਮਰਜ਼ੀ ਬਣਵਾ ਲਓ ਇਹਨਾਂ ਤੋਂ। ਆਹ ਕੁਛ।
ਏਕੇ ਲਈ ਕਿੱਦਾਂ ਯਤਨ ਕੀਤੇ ਜਾਂਦੇ ਨੇ ਜੀ? ਅਕਸਰ ਤੁਹਾਡੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਕਿ ਏਕਾ ਕਰ ਲਓ, ਏਕੇ ਤੋਂ ਬਿਨਾਂ ਸਾਡਾ ਕੁਝ ਨਹੀਂ ਵੱਟਿਆ ਜਾਣਾ, ਤੇ ਹੁਣ ਏਕੇ ਦੇ ਲਈ ਕਿੱਦਾਂ ਦੇ ਯਤਨ ਨੇ? ਅੱਜ ਬਹੁਤ ਸਾਰੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ ਜੀ, ਕਿਉਂਕਿ ਹਰ ਇੱਕ ਜਥੇਬੰਦੀ ਦਾ ਆਗੂ ਆ ਜਿਹੜਾ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ ਹੈ, ਪਹੁੰਚੇ ਨੇ ਜਥੇਬੰਦੀਆਂ ਦੇ ਆਗੂ, ਇਹੀ ਚੀਜ਼ ਲੋਕ ਦੇਖਣਾ ਚਾਹੁੰਦੇ ਨੇ।
ਸਿੰਘ ਸਾਹਿਬ, ਦੋ ਹਜ਼ਾਰ ਵੀਹ ਦੇ ਵਿੱਚ ਵੀ ਸਾਡੀ ਜਥੇਬੰਦੀ ਅੱਗੇ ਲੱਗੀ ਸੀ। ਚਾਰ ਅਗਸਤ ਦੋ ਹਜ਼ਾਰ ਨੂੰ ਅਸੀਂ ਸ਼ੁਰੂਆਤ ਕੀਤੀ ਸੀ ਇਕੱਠਿਆਂ ਕਰਨ ਦੀ। ਲੱਖੋਵਾਲ ਕੋਏ, ਲੱਖੋਵਾਲ ਨੇ ਹਾਮੀ ਭਰੀ, ਰਾਜੇਵਾਲ ਜਵਾਬ ਦੇਗਾ। ਮੈਂ ਕਦੀ ਨਹੀਂ ਓਹਲਾ ਨਹੀਂ ਮੈਂ ਰੱਖਦਾ ਹੁੰਦਾ, ਸਿੱਧੀ ਗੱਲ ਹੈ। ਉਹ ਜਵਾਬ ਦੇ ਕੇ ਵੀ ਨਹੀਂ ਹੋ ਸਕਦੇ, ਇਕੱਲੇ ਇਕੱਲੇ ਲੜੋ। ਉਹ ਖਬਰਾਂ ਲੱਗ ਗਈਆਂ, ਹਰਜਿੰਦਰ ਲਾਲ ਖੰਨੇ ਵਾਲਾ ਸਪੋਰਟ ਕਰ ਰਿਹਾ ਸੀ ਨਾਲ ਮੇਰੇ, ਪੰਜ ਨੂੰ ਖਬਰਾਂ ਲੱਗੀਆਂ ਮੈਨੂੰ ਤੋਂ ਡੱਲੇਵਾਲ ਦਾ ਫੋਨ ਆਇਆ, ਕਹਿੰਦਾ ਤੁਸੀਂ ਇਕੱਠਿਆਂ ਕਰਨ ਦਾ ਕੰਮ ਸ਼ੁਰੂ ਕੀਤਾ? ਮੈਂ ਹਾਂ। ਕਹਿੰਦਾ ਕਰ ਲੋਗੇ? ਮੈਂ ਬਿਲਕੁਲ। ਇੱਕ ਤਾਂ ਹਈਆ ਕਰਿਆ ਹੋਇਆ। ਉਹ ਕਹਿੰਦੇ ਸੱਤ ਨੂੰ ਲੁਧਿਆਣੇ ਆ ਜਾ। ਸੱਤ ਨੂੰ ਗਿਆ ਮੈਂ ਲੁਧਿਆਣੇ, ਕੁਲਵੰਤ ਸੰਧੂ ਸਾਨੀ ਹੋਣੀ ਸੀਗੇ ਵਿੱਚ, ਦਸ ਬਾਰਾਂ ਜਥੇਬੰਦੀਆਂ ਨਹੀਂ, ਸਾਰੀਆਂ ਨੇ ਹਾਮੀ ਭਰਤੀ। ਪਰ ਉੱਥੇ ਇੱਕ ਫੈਸਲਾ ਹੋਇਆ ਸੀ ਵੀ ਜੇ ਦੋ ਚਾਰ ਬੰਦੇ ਨਹੀਂ ਜਾਣਗੇ ਜਦੋਂ ਅੰਦੋਲਨ ਪੀਕ ਤੇ ਹੋਊਗਾ, ਜਿੰਨੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਸਾਰਿਆਂ ਦਾ ਇੱਕ ਇੱਕ ਜਾਊਗਾ। ਉਹ ਸਿਰੇ ਤੱਕ ਫਾਈਨਲ ਰਿਹਾ, ਜਿੱਤ ਕੇ ਮੁੜੇ ਉੱਥੋਂ। ਤੇ ਮੈਂ ਉਦੋਂ ਵੀ ਇਕੱਠ ਦੇ ਯਤਨ ਕੀਤੇ ਸੀਗੇ ਜੀ। ਹੁਣ ਕਮੇਟੀਆਂ ਬਣੀਆਂ ਹਨ, ਕਮੇਟੀ 'ਚ ਮੈਂ ਸੀਗਾ ਜਿਹਨਾਂ ਡੱਲੇਵਾਲ ਨਾਲ ਗੱਲ ਕਰਨੀ ਸੀਗੀ, ਉਹ ਸਿਰੇ ਨਾ ਚੜ੍ਹ ਸਕਿਆ ਤੇ ਸਾਨੂੰ ਮਾਰ ਵੀ ਉਹੀ ਪਈ ਹੈ, ਉਹੀ ਮਾਰ ਪਈ ਹੈ ਸਾਨੂੰ। ਜੇ ਅਸੀਂ ਇਕੱਠੇ ਹੁੰਦੇ ਤੇ ਭਗਵੰਤ ਦੀ ਕੀ ਤਾਕਤ ਹੈ ਤਿੰਨ ਤਰੀਕ ਨੂੰ ਛੱਡ ਕੇ ਭੱਜਣ ਦਾ ਵਿੱਚੋਂ? ਜੇ ਇਕੱਠੇ ਹੁੰਦੇ ਕਦੀ ਨਹੀਂ ਸੀ ਭੱਜਦਾ।
ਜੇ ਇਕੱਠੇ ਹੁੰਦੇ ਹਰਿਆਣੇ ਵਾਲਿਆਂ ਦੀ ਕੀ ਤਾਕਤ ਇਹਨਾਂ ਨੂੰ ਬਾਰਡਰਾਂ ਤੇ ਰੋਕ ਲੈਂਦੇ? ਬਾਰਡਰਾਂ ਤੇ ਨਹੀਂ ਸੀ ਰੋਕ ਸਕਦੇ, ਸਿੱਧੇ ਦਿੱਲੀ ਵੱਜਦੇ ਜਾ ਕੇ ਹਿੱਕ 'ਚ ਤੇ ਉਦੋਂ ਵਾਂਗੂ ਬਹਿੰਦੇ ਜਦੋਂ ਆਪਾਂ ਦੋ ਹਜ਼ਾਰ ਵੀਹ 'ਚ ਗਏ ਸਾਂ। ਨਾ ਇਕੱਠੇ ਹੋਣ ਦਾ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਹ ਹੋਇਆ, ਅਸੀਂ ਹਉਮੈ ਜਿਹੜੀ ਏ ਉਹ ਗਲ ਵਿੱਚ ਪਾ ਲਈ, ਹੰਕਾਰ ਆਪਣੇ ਮੂਹਰੇ ਲੈਣ ਦਾ, ਇਕੱਠੇ ਨਾ ਹੋਏ ਤੇ ਅੱਜ ਸਾਨੂੰ ਮਾਰ ਪਈ ਏ ਬਹੁਤ ਵੱਡੀ। ਤੇ ਮੈਂ ਐਵੇਂ ਗੱਲ ਕਰ ਲਓ, ਚਾਹੇ ਇਹਨੂੰ ਜਿੱਦਾਂ ਮਰਜ਼ੀ ਲੈ ਲਓ, ਵੀ ਇਹਨਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਅਸੀਂ ਇਕੱਠੇ ਹੋ ਗਏ ਆ, ਹਨਾ? ਐਵੇਂ ਕਰਕੇ ਘੁਮਾ ਕੇ ਵੀ ਗੱਲ ਕਰ ਲਓ ਤੇ ਐਵੇਂ ਬਣਦੀ ਏ ਵੀ ਅੱਜ ਜਿਹੜਾ ਇਕੱਠ ਹੋਇਆ ਸਾਰਾ, ਵਾਕਿਆ ਹੀ ਸਹੀ ਗੱਲ ਏ ਕਿ ਸਾਰੇ ਜਿਹੜੇ ਨੇ ਅਸੀਂ ਜਿੱਦਣ, ਇੱਕ ਹੋਰ ਗੱਲ ਹੈ ਜਿਸ ਕਰਕੇ ਇਕੱਠ ਹੋਇਆ, ਅਸੀਂ ਜਦੋਂ ਤਿੰਨ ਤਰੀਕ ਵਾਲਾ ਛੱਡ ਕੇ ਆ ਗਏ, ਪੰਜ ਨੂੰ ਇਹਨਾਂ ਨੇ ਸਾਨੂੰ ਰੋਕ ਲਿਆ, ਪੰਜ ਨੂੰ ਨਹੀਂ ਜਾਣ ਦਿੱਤਾ। ਅਣਐਲਾਨੀ ਐਮਰਜੈਂਸੀ ਇਹਨਾਂ ਨੇ ਪੰਜਾਬ ਚਲਾਤੀ, ਲੋਕਾਂ ਨੂੰ ਰੋਕ ਲਿਆ, ਅਸੀਂ ਸੜਕਾਂ ਤੇ ਆਪਣਾ ਧਰਨੇ ਲਾਏ, ਜੋ ਮਰਜ਼ੀ ਕੀਤਾ, ਅਰੈਸਟ ਕਰ ਲਿਆ, ਸਾਨੂੰ ਵੀ ਇਹਨਾਂ ਭਟੇੜੀ ਤੋਂ ਕੀਤਾ। ਮਤਲਬ ਉਸ ਤੋਂ ਬਾਅਦਾਂ ਫੇਰ ਇਹਨਾਂ ਨੇ ਇਹ ਜਿਹੜਾ ਜ਼ੁਲਮ ਸੀ ਇਹ ਕਰ ਲਿਆ। ਫਿਰ ਇਹਨਾਂ ਨੇ ਵੇਖੋ ਕਿੱਡੀ ਸਰਕਾਰ ਦੀ ਵੱਡੀ ਸਾਜ਼ਿਸ਼ ਆ, ਉੱਨੀ ਤਰੀਕ ਨੂੰ ਅਰੈਸਟ ਕਰਦੇ, ਬਾਰਡਰ ਪੱਟ ਦਿੱਤੇ ਤੇ ਇੱਕੀ ਨੂੰ ਸਾਨੂੰ ਸੱਦ ਲਿਆ, ਆਜੋ ਵੀ ਮੀਟਿੰਗ ਤੁਹਾਡੀਆਂ ਗੱਲਾਂ ਸੁਣਦੇ।
ਹੂੰ
ਉਹ ਅਸੀਂ ਆਖਿਆ ਸੀ ਪਾਗਲ ਆ, ਸਾਡੇ ਬੰਦੇ ਸਾਰੇ ਤੁਸੀਂ ਅੰਦਰ ਦੇ ਤੇ ਫੜ ਕੇ ਉਹਨਾਂ ਦੇ ਤੁਸੀਂ ਜ਼ੁਲਮ ਢਾਉਂਦੇ ਹੋ ਪਏ, ਤੇ ਅਸੀਂ ਅੱਜ ਤੁਹਾਡੀ ਮੀਟਿੰਗ 'ਚ ਆ ਜਾਈਏ, ਸਾਨੂੰ ਬੰਦਾ ਕੌਣ ਆਖੂਗਾ? ਬਿਲਕੁਲ ਨਹੀਂ ਆਉਂਦੇ ਜਿੰਨਾ ਚਿਰ ਸਾਡੇ ਬੰਦੇ ਤੁਸੀਂ ਰਿਹਾ ਨਹੀਂ ਕਰਦੇ। ਰਿਹਾ ਕਰੋਗੇ ਫੇਰ ਆਵਾਂਗੇ। ਉਦਣ ਹੀ ਅਸੀਂ ਛੱਬੀ ਵਾਲਾ ਵੀ ਕੈਂਸਲ ਕਰਤਾ, ਛੱਬੀ ਨੂੰ ਜਾਣਾ ਸੀ, ਮਾਰਚ ਕਰਨਾ ਸੀ, ਅਸੀਂ ਕਿਹਾ ਛੱਬੀ ਬੰਦ ਕਰੋ। ਹੁਣ ਸਾਡਾ ਸਭ ਤੋਂ ਪਹਿਲਾ ਪ੍ਰੋਗਰਾਮ ਹੈ ਜਿਹੜਾ ਉਹ ਇਹ ਆ ਕਿ ਆਪਣੇ ਆਗੂ ਜਿਹੜੇ ਨੂੰ ਰਿਹਾ ਕਰਾਉਣੇ। ਸਾਡੇ 'ਚ ਜੋ ਮਰਜ਼ੀ ਪਹਿਲਾਂ ਵਖਰੇਵੇਂ ਸਨ, ਅੱਜ ਸਾਡੇ 'ਚ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਆਗੂ ਅੰਦਰ ਨੇ। ਸਾਡੀ ਆਪਸੀ ਲੜਾਈ ਕਿਹਦੇ ਨਾਲ? ਕੋਈ ਵੀ ਨਹੀਂ, ਮੰਗਾ ਇੱਕ ਨੇ, ਸਾਰਾ ਕੁਝ ਇੱਕ ਆ। ਅਸੀਂ ਉਹਨਾਂ ਖਾਤਰ ਲੜਾਂਗੇ, ਪਹਿਲਾਂ ਉਹਨਾਂ ਨੂੰ ਰਿਹਾ ਕਰਾਵਾਂਗੇ, ਉਸ ਤੋਂ ਬਾਅਦ ਮੀਟਿੰਗ ਵਾਲਾ ਮਾਹੌਲ ਪੈਦਾ ਕਰ ਭਗਵੰਤ, ਫਿਰ ਮੀਟਿੰਗਾਂ ਹੋਣਗੀਆਂ, ਓਨਾ ਚਿਰ ਵਰਨਾ ਨਹੀਂ ਹੋ ਸਕਦੀਆਂ। ਤੇ ਉਹ ਅੱਜ ਰੰਗ ਲੈ ਕੇ ਆਇਆ ਕੰਮ। ਅੱਜ ਦਾ ਦਿਨ ਅਠਾਈ ਤਰੀਕ ਦਾ ਜਿਹੜਾ ਰੱਖਿਆ ਸੀ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਡੀਸੀ ਦਫ਼ਤਰਾਂ ਦੇ ਘਿਰਾਓ ਕਰਾਂਗੇ ਤੇ ਡਟ ਕੇ ਧਰਨੇ ਮਾਰਾਂਗੇ ਤੇ ਆਪਣਾ ਜਬਰ ਵਿਰੋਧੀ ਦਿਵਸ ਮਨਾਇਆ ਜਾਊਗਾ। ਉਹਦੇ ਅੱਗੇ ਸਰਕਾਰ ਝੁਕੀ ਹੈ। ਤੁਹਾਡੇ ਗੱਲ ਪਹੁੰਚਾਉਣ ਵਾਸਤੇ ਉੱਪਰ ਤੱਕ ਅਸੀਂ ਤੁਹਾਡੇ ਧੰਨਵਾਦੀ ਹਾਂ, ਤੁਸੀਂ ਗੱਲ ਪਹੁੰਚਾਈ ਤਾਂ ਸਰਕਾਰ ਝੁਕੀ ਹੈ। ਤੇ ਸਰਕਾਰ ਅੱਜ ਅੱਧੀ ਰਾਤ ਬੰਦੇ ਛੱਡ ਤੇ ਸਾਰੇ।
ਹੂੰ
ਇਹ ਤੁਹਾਡੀ ਜਿੱਤ ਹੈ, ਇਹ ਲੋਕਾਂ ਦੇ ਏਕੇ ਦੀ ਜਿੱਤ ਆ। ਇਹ ਏਕੇ ਨੇ ਰੰਗ ਲੈ ਕੇ ਆਂਦਾ, ਅੱਜ ਸਾਰੇ ਆਗੂ ਜਿਹੜੇ ਨੇ ਇਕੱਠੇ ਬੈਠੇ ਆ।
ਹੂੰ
ਤੁਹਾਡਾ ਧੰਨਵਾਦ ਕਰਦੇ ਆ ਪ੍ਰੈਸ ਦਾ ਸੀ।
ਜੀ, ਅੱਗੇ ਵੀ ਦਿਖਣਗੇ ਜੀ ਇਕੱਠੇ?
ਬਿਲਕੁਲ, ਇਹ ਸਾਡਾ ਵੇਖੋ ਮੇਰੀ ਸੋਚ ਇਹੀ ਹੈ। ਤੁਸੀਂ ਵੀਡੀਓ ਮੇਰੀਆਂ ਵੇਖੀਆਂ ਹੋਣਗੀਆਂ, ਜਿੰਨੀਆਂ ਵੀਡੀਓ ਅੱਜ ਤੋਂ ਪਹਿਲਾਂ ਚੱਲਦੀਆਂ ਕਿਤੋਂ ਵੇਖ ਲਓ, ਕੱਢ ਕੇ ਸਰਚ ਮਾਰ ਕੇ, ਇੱਕ ਵੀ ਵੀਡੀਓ ਵਿੱਚ ਇਹ ਗੱਲ ਨਹੀਂ ਹੋਊਗੀ ਵੀ ਇਕੱਠਿਆਂ ਦੀ ਮੈਂ ਗੱਲ ਨਾ ਕੀਤੀ। ਮੈਂ ਹਰ ਜਗ੍ਹਾ ਗੱਲ ਕਹਿੰਦਾ ਰਿਹਾ, ਇਕੱਠੇ ਹੋ ਜੋ ਰਹਾਂਗੇ ਚੰਗੇ, ਜੇ ਇਕੱਲੇ ਇਕੱਲੇ ਹੋਵਾਂਗੇ ਕੁੱਟ ਖਾਵਾਂਗੇ, ਸਰਕਾਰ ਕੁੱਟੂਗੀ ਸਾਨੂੰ।
ਤੇ ਜੇ ਇਕੱਠੇ ਹੋ ਜਾਗੇ ਫਿਰ ਸਰਕਾਰ ਕੋਲੋਂ ਆਪਣੀਆਂ ਮੰਗਾਂ ਬਣਾ ਲਵਾਂਗੇ। ਇਕੱਠਿਆਂ ਹੋਇਆਂ ਬਗੈਰ ਕੱਖ ਨਹੀਂ ਹੋਣਾ। ਤੇ ਹੁਣ ਆਗਾਮੀ ਇਹ ਯਤਨ ਜਿਹੜੇ ਨੇ ਜਾਰੀ ਰਹਿਣਗੇ ਤੇ ਸਾਰਿਆਂ ਨੂੰ ਇਕੱਠੇ ਕਰਕੇ ਹੀ ਛੱਡਾਂਗੇ ਯਾਰ, ਜੋ ਮਰਜ਼ੀ ਹੋ ਜਾਵੇ ਇਕੱਠੇ ਕਰਕੇ ਛੱਡਾਂਗੇ।
ਜੀ ਜੀ
ਸਾਰਾ ਕੰਮ ਕਾਰ ਤਿਆਗ ਦਿਆਂਗੇ ਓਨਾ ਚਿਰ ਜਿੰਨਾ ਚਿਰ ਇੱਕ ਮੰਚ ਤੇ ਸਾਰੇ ਇਕੱਠੇ ਨਾ ਹੋ।
ਜੀ ਹਾਂਜੀ, ਇਹ ਸਨ ਬੂਟਾ ਸਿੰਘ ਸਾਦੀਪੁਰ, ਇਹ ਕਹਿੰਦੇ ਨੇ ਇਕੱਠੇ ਕਰਕੇ ਹਟਾਂਗੇ, ਸਾਰੇ ਇੱਕ ਮੰਚ ਤੇ ਇਕੱਠੇ ਹੋਣਗੇ ਸੋ ਤਾਂ ਅੱਗੇ ਆਪਣੀਆਂ ਮੰਗਾਂ ਮਨਵਾਵਾਂਗੇ। ਫਿਲਹਾਲ ਤੁਸੀਂ ਦਿਓ ਆਗਿਆ, ਧੰਨਵਾਦ।